ਚੱਲ ਆ ਵੀ ਵਧੀਆ ਹੋ ਗਿਆ, ਮੇਰੇ 2 ਦਿਨ ਲੰਘ ਜਾਣਗੇ। ਇਦਾਂ ਕਰਦੀ ਆ, ਹਜੇ ਤੱਕ ਤੇ ਇਹ ਆਏ ਨਹੀਂ ਆ, ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਕੱਢ ਕੇ ਰੱਖ ਲੈਣੀ ਆ। ਜੇ ਪੁੱਛਣਗੇ ਨਾ ਤੇ ਕਹਿ ਦੂੰਗੀ ਮੈਂ ਤਾਂ ਸਵੇਰ ਦੀ ਬਣਾ ਕੇ ਹਟੀ ਆ ਸਬਜ਼ੀ, ਤੁਹਾਨੂੰ ਹੀ ਉਡੀਕਣ ਡਈ ਸੀ ਕਿ ਰੋਟੀ ਖਾ ਲਓ। ਸਬਜ਼ੀ ਤੇ ਮੈਂ ਕੱਢ ਕੇ ਰੱਖ ਲਈ ਆ, ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਲੁਕਾ ਦਿੰਨੀ ਆ, ਕਿਤੇ ਇਹਨਾਂ ਨੂੰ ਪਤਾ ਨਾ ਲੱਗ ਜੇ। ਚੱਲ ਇੱਥੇ ਕਿਹੜਾ ਵੇਖਣ ਡੇ ਆ। ਏਦਾਂ ਬਹਾਨਾ ਲਾ ਦੂੰਗੀ ਨਾ ਕਿ ਦੁੱਧ ਪਿਆ ਸੀ ਤੇ ਮੈਂ ਪਨੀਰ ਬਣਾ ਲਿਆ ਅੱਜ, ਫੁਲਕੇ ਬਣਾ ਲੈਣੀ ਆ ਨਾਲ। ਚੱਲ ਆ ਵੀ ਟੈਨਸ਼ਨ ਖਤਮ ਹੋਈ, ਮੇਰੇ ਨਾ 2 ਦਿਨ ਲੰਘ ਜਾਣੇ ਬੜੇ ਵਧੀਆ। ਤੇ ਜੇ ਪੁੱਛਣਗੇ ਤੇ ਮੈਂ ਆਪੇ ਦੱਸ ਦੇਣਾ, ਕੋਈ ਨਾ ਕੋਈ ਬਹਾਨਾ ਲਾ ਦੇਣਾ ਮੈਂ। ਆ ਹੀ ਗਏ।
ਸੰਦੀਪ।
ਆ ਜਾਓ।
ਕੀ ਕਰਨ ਡਈ?
ਕੁਝ ਨਹੀਂ, ਰੋਟੀ ਪਾਣੀ ਕਰਕੇ ਤੇ ਮੈਂ ਇੱਥੇ ਬਹਿ ਗਈ।
ਮੇਰੀ ਗੱਲ ਸੁਣ। ਆਹ ਜਿਹੜਾ ਪਾਰਸਲ ਵਾਲਾ ਆਇਆ ਵਾ, ਤੂੰ ਮੰਗਾਇਆ ਕੋ?
ਪਾਰਸਲ ਵਾਲਾ?
ਹਾਂਜੀ।
ਨਹੀਂ, ਸਾਡੇ ਘਰ ਤੇ ਕੋਈ ਵੀ ਨਹੀਂ ਆਇਆ।
ਇੱਥੋਂ ਗਲੀ ਚੋਂ ਲੰਘਣ ਡਿਆ ਸੀ।
ਉਹ ਫਿਰ ਇਹਨਾਂ ਦੇ ਘਰ ਆਇਆ ਹੋਣਾ, ਗਵਾਂਢੀਆਂ ਦੇ ਘਰ। ਮੈਂ ਕੀ ਮੰਗਾਉਣਾ ਸੀ?
ਮੈਂ ਅੱਗੇ ਸੋਚਣ ਡਿਆ ਸੀ।
ਜੇ ਮੈਂ ਕੁਝ ਮੰਗਾਉਣਾ ਹੁੰਦਾ ਤੇ ਮੈਂ ਤੁਹਾਨੂੰ ਦੱਸਣਾ ਸੀ।
ਮੈਂ ਤਾਂ ਅੱਗੇ ਸੋਚਣ ਡਿਆ ਸੀ, ਗੁਆਂਢੀਆਂ ਕਦੀ ਕੋਈ ਮੰਗਾਇਆ ਨਹੀਂ ਆ। ਮੈਂ ਸੰਦੀਪ ਨੇ ਮੰਗਾਇਆ ਹੋਣਾ ਕਿਤੇ।
ਉਹ ਨਹੀਂ ਨਹੀਂ, ਮੈਂ ਕੀ ਕਰਨ ਨੂੰ ਮੰਗਾਉਣਾ ਸੀ? ਉਦੋਂ ਵੀ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਮੈਂ ਸੂਟ ਮੰਗਾ ਲਾਂ ਤੇ ਤੁਸੀਂ ਮਨਾ ਕਰ ਦਿੱਤਾ। ਫਿਰ ਮੈਂ ਮੰਗਾਇਆ ਹੀ ਨਹੀਂ ਕੁਝ ਵੀ ਉਦੋਂ ਦਾ। ਤੇ ਨਾਲੇ ਮੈਂ ਸਬਜ਼ੀ ਬਣਾਈ ਆ, ਦੁੱਧ ਪਿਆ ਸੀ ਨਾ ਕਿੰਨਾ ਹੀ।
ਅੱਛਾ।
ਚਾਹ ਤੇ ਅਸੀਂ ਇੰਨੇ ਪੀਂਦੇ ਨਹੀਂ, ਤੇ ਮੈਂ ਪਨੀਰ ਬਣਾ ਲਿਆ।
ਚਲੋ ਵਧੀਆ ਕੀਤਾ ਵਾ।
ਤੇ ਮੈਂ ਰੋਟੀ ਬਣਾ ਲਈ ਆ।
ਤੇ ਬਣਾਉਣੀ ਆ ਗਈ?
ਆ ਫਿਰ ਮਾੜੀ ਮੋਟੀ ਬਣਾਉਣੀ ਸੀ।
ਵੇਖੀ ਖਾ ਕੇ, ਸਵਾਦ ਬਣੀ ਆ?
ਸਵਾਦ ਬਣੀ ਸਬਜ਼ੀ ਤੇ, ਸਬਜ਼ੀ ਤੇ ਬੜੀ ਸਵਾਦ ਬਣੀ ਆ। ਮੈਂ ਨਾ YouTube ਤੋਂ ਕੱਢ ਕੇ ਵੇਖ ਲਿਆ ਸੀ, ਜਿੱਦਾਂ ਜਿੱਦਾਂ ਉਹ ਬਣਾਉਣ ਡੇ ਸੀ ਨਾ, ਉਦਾਂ ਉਦਾਂ ਮੈਂ ਬਣਾ ਲਈ। ਉਹ ਕਿੱਡਾ ਕੁ ਵੱਡਾ ਕੰਮ ਸੀ ਕਿਤੇ। ਤੇ ਸਬਜ਼ੀ ਬੜੀ ਸਵਾਦ ਬਣੀ, ਖਾ ਕੇ ਤੇ ਵੇਖਿਓ।
ਚੱਲ ਸੰਦੀਪ, ਛੇਤੀ ਲਿਆ, ਭੁੱਖ ਬੜੀ ਲੱਗੀ ਆ। ਕੋਈ ਗੱਲ ਨਹੀਂ, ਤੇਰੇ ਹੱਥਾਂ ਨਾਲ ਪਨੀਰ ਖਾ ਕੇ ਵੇਖ ਲੈਨੇ ਅੱਜ।
ਤੁਸੀਂ ਤੇ ਐਵੇਂ ਕਰਦੇ ਰਹਿੰਦੇ ਆ। ਕਿੰਨੀ ਸਵਾਦ ਮੈਂ ਸਬਜ਼ੀ ਬਣਾਈ, ਉਦੋਂ ਰੋਟੀ ਵੀ ਬਣਾਈ ਸੀ, ਵੇਖ ਹੀ ਲਈ ਤੁਸੀਂ।
ਓਏ YouTube ਤੋਂ ਵੇਖ ਕੇ ਬਣਾ ਲਈ ਆ ਤੂੰ, ਉਦਾਂ ਕਿੱਥੇ ਤੈਨੂੰ ਬਣਾਉਣੀ ਆਉਂਦੀ?
ਚੱਲ ਬਣਾ ਤੇ ਲਈ ਆ ਨਾ, ਭਾਵੇਂ ਜਿੱਦਾਂ ਮਰਜ਼ੀ ਬਣਾਈ ਆ।
ਚੱਲ ਕੋਈ ਗੱਲ ਨਹੀਂ, ਮੰਮੀ ਨੂੰ ਨਾ ਏਦਾਂ ਬਣਾ ਕੇ ਖਵਾ ਦਿਆ ਕਰ।
ਤੁਹਾਨੂੰ ਮੈਂ ਭੁੱਖੇ ਤੇ ਨਹੀਂ ਰੱਖਿਆ ਜਿੱਦਾਂ ਦੀ ਮੰਮੀ ਗਈ ਆ, ਇਹ ਦੱਸੋ ਮੈਨੂੰ।
ਚੱਲ ਠੀਕ ਆ।
ਮਾੜੀ ਚੰਗੀ ਜਿੱਦਾਂ ਦੀ ਮਰਜ਼ੀ ਬਣਾਈ ਆ।
ਰੋਟੀ ਤੇ ਲਿਆ, ਆ ਗਿਆ ਮੈਂ ਹੱਥ ਧੋ ਕੇ।
ਚਲੋ ਮੈਂ ਲੈ ਕੇ ਆਉਣੀ ਆ।
ਕਿੱਦਾਂ ਗਾਹ ਪਾਇਆ, ਜਿੱਥੇ ਚੀਜ਼ ਸੁੱਟਣੀ ਬਸ ਉੱਥੇ ਸੁੱਟ ਦੇਣੀ ਆ। ਕਿਤੇ ਇੰਨਾ ਨਹੀਂ ਵੀ ਕਿਤੇ ਲਾਗੋਂ ਕਿਤੇ ਹੱਥ ਹੀ ਕਿਤੇ ਇੱਧਰ ਉੱਧਰ ਹਿਲਾ ਲਈਏ।
ਜਿਹਦਾ ਹੁਣ ਟਾਈਮ ਆਉਣ ਜਾਣ ਦਾ, ਉਹਨੂੰ ਘਰ ਰੱਖਿਆ ਵਾ ਤੇ ਆਪ ਦੌੜੀ ਫਿਰਦੀ ਆ ਬਸ। ਕਿਤੇ ਕੰਮ ਕਰਨ ਨੂੰ ਨਹੀਂ ਮਨ ਕਰਨ ਡਿਆ ਹੈਗਾ। ਇਕੱਲਾ ਬੰਦਾ ਵੀ ਘਰ ਦੇ ਵਿੱਚ ਕੀ ਹੁੰਦਾ ਵਾ। ਪਹਿਲਾਂ ਮੈਨੂੰ ਤਿਆਰ ਕਰਤਾ, ਨਾਲ ਚੱਲ ਜਾ, ਨਾਲ ਚੱਲ ਜਾ, ਤੇ ਮੁੜ ਕੇ ਮੇਰੀ ਰਾਹ ਦੇ ਵਿੱਚ ਇੰਨੀ ਬੇਇੱਜ਼ਤੀ ਕਰਾਈ, ਸਾਰੇ ਲੋਕੀ ਖਲੋ ਖਲੋ ਵੇਖਣ ਦੇ ਸੀ ਕੀ ਇਹਨਾਂ ਦੇ ਪੱਲੇ ਰਿਹਾ ਹੋਊਗਾ। ਪਰ ਇਹਨਾਂ ਨੂੰ ਕਾਹਦੀ ਆ ਬੇਇੱਜ਼ਤੀ, ਤੇ ਮੇਰੀ ਹੋਈ ਆ, ਹੱਦ ਹੀ ਹੋਈ ਆ ਕਿਤੇ। ਇਹਨਾਂ ਨਾਲ ਵੀ ਆਉਂਦੇ ਆ ਨਾ, ਇਹਨਾਂ ਨਾਲ ਵੀ ਕਰਦੀ ਆ ਗੱਲ ਅੱਜ ਵੀ ਆਹ ਕੰਮ ਚੰਗਾ ਸੀ ਤੁਹਾਡੇ ਵਾਸਤੇ, ਜਦੋਂ ਮੈਂ ਪਹਿਲਾਂ ਹੀ ਆਖਣ ਦੀ ਸੀ ਵੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਪਰ ਨਾ, ਤਿਆਰ ਹੋ ਜਾ, ਛੇਤੀ ਕਰ ਲਾ, ਇੱਦਾਂ ਕਰ ਲਾ। ਕਿਸਮਤ ਹੀ ਮਾੜੀ ਆ ਮੇਰੀ ਤੇ ਸੱਚੀ, ਪਤਾ ਨਹੀਂ ਕਿੱਥੇ ਰੱਬ ਨੇ ਲਿਖਤੀ ਹੈ। ਕੀ ਕਰਨਾ ਘਰ ਨੂੰ ਤੇ ਕੀ ਕਰਨਾ ਸਮਾਨ ਨੂੰ, ਜਦੋਂ ਕੁਛ ਮੈਨੂੰ ਪਾਉਣ ਨੂੰ ਹੀ ਨਹੀਂ ਮਿਲਣਾ, ਕੋਈ ਸੂਟ ਨਹੀਂ, ਕੋਈ ਜੁੱਤੀ ਨਹੀਂ, ਕੋਈ ਕੁਛ ਨਹੀਂ ਕਿਤੇ। ਇਹ ਤੋਂ ਚੰਗਾ ਤਾਂ ਮਾੜੇ ਘਰ ਵਿਆਹੀ ਜਾਂਦੀ ਨਾ, ਉਹ ਵੀ ਸੋ ਚੰਗਾ ਸੀ, ਆਪਣੀ ਮਰਜ਼ੀ ਦਾ ਤਾਂ ਕੋਈ ਖਾ ਪੀ ਲੈਂਦੀ, ਇੱਥੇ ਤਾਂ ਉਹ ਵੀ ਨਹੀਂ ਹੈਗਾ। ਹੱਦ ਹੀ ਹੋਈ ਹੈ ਕਿਸਮਤ ਤੇ ਆਪਣੀ ਨੂੰ ਰੋਣ ਡਈ, ਇਹਨਾਂ ਨੂੰ ਮੈਂ ਕੀ ਕਹਿਣਾ ਵਾ।
ਥੱਕ ਹੀ ਗਏ ਆ ਕਿਤੇ, ਵਿਆਹ ਜਾਣਾ ਕਿਹੜਾ ਸੌਖਾ ਏ। ਇੱਕ ਤੇ ਘਰੋਂ ਨਹੀਂ ਇੰਨੇ ਟਾਈਮ ਨਾਲ ਨਿਕਲਣਾ ਹੁੰਦਾ, ਚੱਲ ਬੰਦਾ ਘਰੋਂ ਟਾਈਮ ਨਾਲ ਨਿਕਲੇ, ਉੱਥੇ ਘੜੀ ਬਵੇ ਖਲੋਵੇ। ਭੱਜੋ ਨੱਠੀ 'ਚ ਗਏ ਤੇ ਭੱਜੋ ਨੱਠੀ 'ਚ ਹੀ ਆਏ। ਜੋੜ ਕੇ ਮੈਂ ਰੱਖ ਹੀ ਲੈਨੀ ਆ, ਉਹਨੇ ਕਿਹੜਾ ਕਹਿਣਾ ਵਾ, ਚੱਲ ਰੱਖ ਹੀ ਦੇਵਾਂ ਜੋੜ ਕੇ। ਓਏ, ਚੱਲ। ਪਤਾ ਨਹੀਂ ਕਿੱਥੇ ਗਈ ਆ, ਘੁੱਟ ਚਾਹ ਹੀ ਬਣਾ ਕੇ ਦੇ ਦਿੰਦੀ। ਰੁਪਿੰਦਰ, ਘੁੱਟ ਚਾਹ ਹੀ ਬਣਾ ਕੇ ਦੇ ਦੇ।
ਚਾਹ ਬਣਾ ਦੇ ਹੁਣ, ਦੇਣ ਦਾ ਵੀ ਆਵਾਜ਼ਾਂ। ਵਿਆਹ ਵੇਖ ਕੇ ਆਈ, ਉਥੋਂ ਚਾਹ ਨਹੀਂ ਮਿਲੀ? ਚਾਹ ਤੇ ਚੰਗੀ ਤਰ੍ਹਾਂ ਬਣਾ ਕੇ ਦਿੰਦੀ ਆਂ। ਸਵੇਰੇ ਬਹੁਤ ਸੋਹਣੀ ਕੀਤੀ ਸੀ। ਪੁੱਛਦੀ ਆ ਨਾ ਭਲਾ।
ਸੰਦੀਪ।
ਹਾਂਜੀ।
ਮੈਨੂੰ ਇਹ ਦੱਸ, ਤੂੰ ਇੰਨੇ ਮਸਾਲੇ ਹੈਗੇ ਆ ਘਰ ਜਿੰਨੇ ਸਬਜ਼ੀ 'ਚ ਪਾਏ ਆ? ਇੰਨੀ ਸਵਾਦ ਸਬਜ਼ੀ ਆ।
ਸਾਰੇ ਮਸਾਲੇ ਹੈਗੇ ਘਰ, ਜੋ ਜੋ ਉਹਨੇ YouTube ਤੇ ਦੱਸਿਆ ਨਾ ਮੈਨੂੰ।
ਅੱਛਾ।
ਤੇ ਮੈਂ ਸਾਰਾ ਉਦਾਂ ਹੀ ਕਰੀ ਗਈ।
ਮੈਂ ਤੇ ਕਹਿਣਾ ਵਾਂ, ਏਦਾਂ ਸਬਜ਼ੀ ਮੈਂ ਕਦੀ ਵੀ ਨਹੀਂ ਖਾਧੀ।
ਤੁਸੀਂ ਤੇ ਜਾਣ ਕੇ ਕਹਿੰਦੇ ਸੀ ਤੈਨੂੰ ਕੁਝ ਕਰਨਾ ਨਹੀਂ ਆਉਂਦਾ, ਮੈਨੂੰ ਸਾਰਾ ਕੁਝ ਕਰਨਾ ਆਉਂਦਾ ਵਾ।
ਓਏ ਆਹ ਤੇ ਚੰਗਾ ਹੋਇਆ ਵਾ ਮੰਮੀ ਚਲ ਗਏ ਆ, ਪਤਾ ਲੱਗ ਗਿਆ ਮੈਨੂੰ ਕਿ ਸੰਦੀਪ ਇੰਨੀ ਸਬਜ਼ੀ ਸਵਾਦ ਬਣਾਉਂਦੀ ਆ।
ਤੁਸੀਂ ਤੇ ਐਵੇਂ ਜਾਣ ਕੇ ਹੀ ਸ਼ੱਕ ਕਰੀ ਜਾਂਦੇ ਸੀ।
ਉਹ ਮੈਂ ਤਾਂ ਕਹਿੰਦਾ ਮੰਮੀ ਨੂੰ ਫੋਨ ਕਰ ਦਈਏ, ਮੰਮੀ ਦੋ ਚਾਰ ਦਿਨ ਹੋਰ ਰਹਿ, ਚੰਗੀ ਤਰ੍ਹਾਂ ਸਾਰੀ ਜਾਚ ਆ ਜਾਊਗੀ।
ਉਹ ਨਹੀਂ ਨਹੀਂ, ਮੈਨੂੰ ਜਾਚ ਹੀ ਆ ਸਾਰੀ, ਕੋਈ ਗੱਲ ਨਹੀਂ, ਤੁਸੀਂ ਮੰਮੀ ਨੂੰ ਆਉਣ ਦਿਓ।
ਮੈਨੂੰ ਇਹ ਦੱਸ, ਮਸਾਲੇ ਪਾਏ ਕਿਹੜੇ ਕਿਹੜੇ ਇਹ ਚ? ਸੱਚੀ ਬੜੀ ਸਵਾਦ ਸੀ ਸੰਦੀਪ।
ਜਿੱਦਾਂ ਜਿੱਦਾਂ ਤੁਹਾਨੂੰ ਮੈਂ ਕਹਿਣ ਤੇ ਡਈ ਆ, ਜਿੱਦਾਂ ਜਿੱਦਾਂ ਉਹਨੇ ਦੱਸਿਆ ਨਾ, ਸਾਰੇ ਮਸਾਲੇ ਘਰ ਪਏ ਸੀ।
ਅੱਛਾ।
ਇੰਨਾ ਸ਼ੁਕਰ ਸਾਰੇ ਮਸਾਲੇ ਹੈਗੇ ਸੀ।
ਠੀਕ, ਨਹੀਂ ਨਹੀਂ, ਸਬਜ਼ੀ ਬੜੀ ਸਵਾਦ ਸੀ।
ਤੇ ਜੇ ਨਾ ਹੁੰਦੇ ਤੇ ਫਿਰ ਕਿੱਥੇ ਸਵਾਦ ਬਣਨੀ ਸੀ ਸਬਜ਼ੀ?
ਨਹੀਂ, ਸਬਜ਼ੀ ਮੈਨੂੰ ਬੜੀ ਸਵਾਦ ਲੱਗੀ ਓ। ਮੇਰੀ ਗੱਲ ਸੁਣ, ਤੂੰ ਰੋਟੀ ਖਾ ਲਈ ਆ?
ਮੈਂ ਰੋਟੀ ਖਾ ਲਈ ਆ।
ਅੱਛਾ।
ਸਬਜ਼ੀ ਜ਼ਿਆਦਾ ਸਵਾਦ ਬਣੀ ਹੈ ਨਾ।
ਇਹ ਸਬਜ਼ੀ ਬੜੀ ਸਵਾਦ ਸੀ। ਤੇ ਮੇਰੀ ਗੱਲ ਸੁਣ, ਮੰਮੀ ਦਾ ਫੋਨ ਨਹੀਂ ਆਇਆ?
ਮੰਮੀ ਨੇ ਉਦੋਂ ਦਾ ਤੇ ਕੀਤਾ ਨਹੀਂ ਆ, ਅੱਜ ਕੀਤਾ ਸੀ।
ਅੱਛਾ।
ਤੇ ਕਹਿਣ ਡੇ ਸੀ ਵੇਖੋ ਸ਼ਾਇਦ ਕੱਲ ਨੂੰ ਆ ਜਾਣ।
ਉਹਨਾਂ ਕਹਿਣਾ ਫੋਨ ਕਰ ਦੇਣਾ, ਮੈਂ ਜਾ ਕੇ ਤੇ ਲੈ ਆਉਂਗਾ।
ਕੋਈ ਗੱਲ ਨਹੀਂ, ਉਹਨਾਂ ਨੇ ਕਰ ਦੇਣਾ ਫੋਨ, ਅਵਲ ਤੇ ਉਹਨਾਂ ਨੇ ਬੱਸੇ ਆ ਜਾਣਾ ਵਾ।
ਮੇਰੀ ਗੱਲ ਸੁਣ ਹੁਣ ਸੰਦੀਪ, ਮੰਮੀ ਨੇ ਆ ਜਾਣਾ ਨਾ, ਮੰਮੀ ਨੂੰ ਹੁਣ ਕੋਈ ਕੰਮ ਨਹੀਂ ਕਰਨ ਦੇਣਾ। ਸਬਜ਼ੀ ਤੈਨੂੰ ਬਣਾਉਣੀ ਆਉਂਦੀ ਆ। ਤੇ ਮੇਰੀ ਗੱਲ ਸੁਣ, ਹੁਣ ਮੰਮੀ ਆ ਗਈ ਨਾ, ਸਾਰਾ ਕੰਮ ਤੂੰ ਆਪ ਕਰਿਆ ਕਰਨਾ ਹੀ।
ਉਹ ਨਹੀਂ ਨਹੀਂ, ਜੇ ਮੈਂ ਫੋਨ ਤੋਂ ਵੇਖ ਕੇ ਸਬਜ਼ੀ ਬਣਾਈ ਨਾ ਤੇ ਮੰਮੀ ਨੇ ਗੱਲਾਂ ਕਰਨੀਆਂ ਮੈਨੂੰ।
ਉਹ ਤੂੰ ਭਾਵੇਂ ਫੋਨ ਤੋਂ ਵੇਖ ਕੇ ਬਣਾ ਲਿਆ ਕਰ, ਭਾਵੇਂ ਆਪ ਬਣਾਇਆ ਕਰ, ਬਣਾਉਣੀ ਤੂੰ ਹੀ ਆ। ਮੰਮੀ ਨੂੰ ਮੈਂ ਕਹਿ ਦੂੰਗਾ।
ਉਹਨਾਂ ਨੇ ਕਹਿਣਾ ਉੱਥੋਂ ਜਾ ਸਿੱਖਣ ਡਈ ਆ।
ਮੈਂ ਮੰਮੀ ਨੂੰ ਕਹਿ ਦੂੰਗਾ, ਬਣੀ ਬਣਾਈ ਮਿਲਦੀ ਹੈ ਨਾ, ਜਿੱਦਾਂ ਮਰਜ਼ੀ ਬਣਾਵੇ, ਵਧੀਆ ਬਣਦੀ ਹੈ ਨਾ, ਚੁੱਪ ਕਰਕੇ ਤੇ ਖਾ ਲਓ, ਠੀਕ ਹੈ ਨਾ?
ਚਲੋ ਕੋਈ ਗੱਲ ਨਹੀਂ, ਜਦੋਂ ਮੰਮੀ ਆਉਣਗੇ ਤਾਂ ਵੇਖੀ ਜਾਊਗੀ।
ਕੋਈ ਗੱਲ ਨਹੀਂ, ਸਬਜ਼ੀ ਮੈਂ ਤੇਰੇ ਹੱਥ ਦੀ ਖਾਣੀ ਕਰਨੀ, ਮੈਨੂੰ ਸਵਾਦ ਬੜੀ ਲੱਗੀ ਓ।
ਹੁਣ ਤੇ ਮੈਂ ਉਹਨਾਂ ਨੂੰ ਸਬਜ਼ੀ ਮੰਗਾ ਕੇ ਤੇ ਖਵਾਤੀ ਆ, ਤੇ ਜਦੋਂ ਮੰਮੀ ਆ ਗਏ ਤੇ ਉਹਨਾਂ ਨੇ ਮੈਨੂੰ ਕਹਿਣਾ ਵਾ YouTube ਤੋਂ ਵੇਖ ਕੇ ਬਣਾ ਲਾ, ਮੈਨੂੰ ਤੇ ਉੱਥੋਂ ਨਹੀਂ ਵੇਖ ਕੇ ਬਣਾਉਣੀ ਆਉਣੀ, ਤੇ ਫਿਰ ਮੈਂ ਕੀ ਕਰੂੰਗੀ? ਮੈਂ ਤੇ ਆਪ ਹੀ ਫਸ ਗਈ ਆ।
ਸੰਦੀਪ, ਕੀ ਸੋਚੀ ਪੈ ਗਈ ਆ?
ਕੁਝ ਨਹੀਂ, ਮੈਂ ਤੇ ਇਹੋ ਸੋਚਣ ਡਈ ਸੀ ਕਿ ਜਿੱਦਾਂ ਉਹ ਫੋਨ ਵਿੱਚ ਦੱਸਦੇ ਆ, ਇੰਨੇ ਮਸਾਲੇ ਪਾਉਂਦੇ ਆ, ਉਹ ਸਿਹਤ ਵਾਸਤੇ ਚੰਗੇ ਥੋੜੀ ਆ। ਹੁਣ ਤੇ ਚਲੋ ਉਹਨਾਂ ਨੇ ਮਾੜੇ ਮੋਟੇ ਪਾਏ ਸੀ ਤੇ ਮੈਂ ਪਾ ਕੇ ਬਣਾ ਲਈ, ਤੇ ਰੋਜ਼ ਰੋਜ਼ ਤੁਹਾਨੂੰ ਪਤਾ ਇਦਾਂ ਵਾਰਾ ਥੋੜੀ ਖਾਂਦਾ ਵਾ।
ਉਹ ਸੰਦੀਪ, ਕੋਈ ਗੱਲ ਨਹੀਂ, ਥੋੜੇ ਘੱਟ ਪਾ ਲਿਆ ਕਰੀ, ਲਿਆ ਮੈਂ ਦਿਆ ਕਰੂੰਗਾ ਤੈਨੂੰ, ਟੈਨਸ਼ਨ ਨਾ ਲੈ ਤੂੰ।
ਮੰਮੀ ਵਾਸਤੇ ਵੀ ਕਿਹੜਾ ਚੰਗੇ ਆ, ਉਹਨਾਂ ਦਾ ਵੀ ਬੀਪੀ ਵੱਧ ਜਾਂਦਾ ਵਾ।
ਉਹ ਕੋਈ ਗੱਲ ਨਹੀਂ, ਮੰਮੀ ਨੇ ਮਸਾਂ ਵੱਖਰੀ ਕੱਢਤੀ, ਬਾਅਦ ਚ ਪਾਤੇ, ਉੱਥੇ ਕੀ ਆ, ਸਬਜ਼ੀ ਹੁਣ ਤੂੰ ਬਣਾਇਆ ਕਰਨੀ ਆ, ਠੀਕ ਆ? ਮੈਂ ਚੱਲਿਆ ਹੁਣ ਹਵੇਲੀ ਤੇ ਕੰਮ ਕਰ ਲਈ, ਠੀਕ ਆ ਘਰ ਦਾ?
ਕੋਈ ਗੱਲ ਨਹੀਂ।
ਚੰਗਾ, ਆ ਗਿਆ ਮੈਂ ਹੋ ਕੇ, ਠੀਕ ਆ?
ਹੋ ਆਓ ਤੁਸੀਂ। ਆਹ ਤੇ ਨਾ ਮੈਂ ਸਬਜ਼ੀ ਮੰਗਾ ਕੇ ਨਾ ਆਪਣੇ ਸਿਰ ਹੀ ਫਾਹ ਪਾ ਲਿਆ। ਹੁਣ ਮੈਂ ਕੀ ਕਰਾਂ, ਮੈਨੂੰ ਤੇ ਕੋਈ ਸਮਝ ਨਹੀਂ ਆਉਣ ਡਈ। ਇਹ ਕਹਿੰਦੇ ਤੂੰ ਹੀ ਸਬਜ਼ੀ ਬਣਾਉਣੀ ਆ, ਤੇ ਮੈਂ ਕਿੱਦਾਂ ਬਣਾਉਂਗੀ ਸਬਜ਼ੀ? ਮੈਨੂੰ ਤੇ ਉਹ ਤੋਂ ਵੇਖ ਕੇ ਵੀ ਨਹੀਂ ਬਣਾਉਣੀ ਆਉਣੀ ਸਬਜ਼ੀ। ਸੰਦੀਪ, ਤੂੰ ਤੇ ਨਾ ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰ ਲਈ ਆ। ਚੱਲ ਕੋਈ ਗੱਲ ਨਹੀਂ, ਜੇ ਮੈਂ ਆਹ ਸਕੀਮ ਲਾ ਸਕਦੀ ਆ ਨਾ, ਤੇ ਗਾਂਹ ਬਥੇਰੀਆਂ ਸਕੀਮਾਂ ਲਾਉਣੀਆਂ ਆਉਂਦੀਆਂ ਮੈਨੂੰ। ਕੋਈ ਗੱਲ ਨਹੀਂ, ਕੁਝ ਨਾ ਕੁਝ ਸੋਚ ਹੀ ਲੈਣਾ ਮੈਂ।
ਹਾਂਜੀ, ਆਵਾਜ਼ਾਂ ਮਾਰਨ ਦੇ ਸੀ?
ਮੈਂ ਕਿਹਾ ਘੁੱਟ ਚਾਹ ਬਣਾ ਦੇ, ਥੱਕ ਗਏ ਆ, ਜਾਣਾ ਕਿਹੜਾ ਸੌਖਾ ਵਾ ਕਿਤੇ।
ਚਾਹ ਤਾਂ ਕੋਈ ਨਹੀਂ, ਬਣਾ ਦਿੰਨੀ ਆ। ਉਹ ਲੈਚੀਆਂ ਮੁੱਕੀਆਂ ਸੀ ਨਾ, ਮੈਂ ਕਿਹਾ ਕੋਈ ਨਹੀਂ ਲੈ ਆਉਂਦੇ ਆ ਨਾ ਤੇ ਫਿਰ ਕੋਈ ਨਹੀਂ ਬਣਾਉਣੀ ਆ ਚਾਹ।
ਨਹੀਂ ਲੈਚੀਆਂ ਮੁੱਕੀਆਂ ਵਾ ਤੇ ਆਪਣੀ ਸਕੀ ਗਵਾਂਢਣ ਕੋਲ ਫੜ ਲਿਆਉਣੀਆਂ ਸੀ। ਜੇ ਉਹ ਇੱਧਰ ਸਬਜ਼ੀ ਸੁਬਜ਼ੀ ਲੈਣ ਆ ਸਕਦੀ ਆ ਤੇ ਤੂੰ ਲੈਚੀਆਂ ਲੈਣ ਨਹੀਂ ਜਾ ਸਕਦੀ?
ਮੇਰੇ ਕੋਲ ਨਹੀਂ ਬੇਇੱਜ਼ਤੀ ਕਰਾਈ ਜਾਂਦੀ। ਸਬਜ਼ੀ ਤੁਸੀਂ ਬਹੁਤ ਉਹਨੂੰ ਪਾ ਕੇ ਦਿੱਤੀ ਸੀ ਉਦਣ ਹਨਾ।
ਤੇਰੀ ਕਾਹਦੀ ਬੇਇੱਜ਼ਤੀ? ਤੂੰ ਜੋ ਹੈਗੀ ਪਾ ਕੇ ਦੇਣ ਨੂੰ।
ਜੇ ਏਦਾਂ ਮੈਨੂੰ ਉਹ ਉਧਰੋਂ ਕੱਢੂਗੀ ਤੇ ਮੇਰੇ ਪੱਲੇ ਕੀ ਰਹੂ? ਮੇਰੇ ਕੋਲ ਤਾਂ ਨਹੀਂ ਜਾਇਆ ਜਾਂਦਾ। ਜਾਓ ਲੈ ਆਓ।
ਬੋਲਣ ਕਿੱਦਾਂ ਡਈ ਆ ਤੂੰ?
ਬੋਲਣਾ ਮੰਮੀ ਕੀ ਆ, ਸਵੇਰੇ ਤੁਸੀਂ ਬਹੁਤ ਸੋਹਣੀ ਕੀਤੀ ਜਦੋਂ ਗਏ ਆ।
ਨਹੀਂ ਕੀ ਕੀਤਾ? ਕੀ ਕਰਤਾ ਤੇਰੇ ਨਾਲ?
ਪਹਿਲਾਂ ਤੂੰ ਤਿਆਰ ਹੋ ਜਾ ਇਹ, ਮੁੜ ਕੇ ਤਿਆਰ ਵੀ ਕਰ ਲਿਆ, ਫਿਰ ਨਾਲ ਖੜਨ ਲੱਗੇ ਆ, ਉੱਥੇ ਜਾ ਕੇ ਤੁਸੀਂ ਮੈਨੂੰ ਉਤਾਰਤਾ ਵਾ।
ਨਹੀਂ ਤਾਰਤਾ ਵਾ।
ਸਾਰੇ ਲੋਕੀ ਖਲੋ ਖਲੋ ਵੇਖਣ ਦੇ ਸੀ ਵੀ ਕੀ ਇਹ ਤਮਾਸ਼ੇ ਕਰਨ ਡਈਆਂ ਵਾ।
ਹਾਏ ਹਾਏ, ਨਹੀਂ ਲੋਕੀ ਏਡੇ ਵਿਹਲੇ ਸੀ ਜਿਹੜੇ ਤੇਰੇ ਵੱਲ ਹੀ ਵੇਖਣ ਡਏ ਸੀ? ਨਹੀਂ ਮੋਟਰਸਾਈਕਲ ਤੇ ਬੈਠਾ ਜਾਂਦਾ ਤੇ ਤਾਰ ਗਏ ਤੈਨੂੰ, ਫਿਰ ਕੀ ਹੋਇਆ?
ਮੰਮੀ ਇਹੋ ਜਿਹੀਆਂ ਚਲਾਕੀਆਂ ਨਾ ਹੋਰ ਕਿਸੇ ਨਾਲ ਕਰਿਆ ਕਰੋ। ਘਰ ਦੇ ਵਿੱਚ ਇੰਨੀਆਂ ਚਲਾਕੀਆਂ ਨਹੀਂ ਵਰਤੀਦੀਆਂ ਹੋਈਦੀਆਂ, ਠੀਕ ਵਾ ਨਾ?
ਨਹੀਂ ਕਾਹਦੀਆਂ ਚਲਾਕੀਆਂ ਕਰਤੀਆਂ ਹੁਣ ਮੈਂ? ਤੇਰੇ ਸਾਹਮਣੇ ਬੈਠਾ ਤੇ ਜਾਣ ਨਹੀਂ ਡਿਆ ਉੱਤੇ।
ਕਾਹਦੀਆਂ ਚਲਾਕੀਆਂ ਕਰਤੀਆਂ? ਉਹ ਬੱਸ ਕਰੋ ਮੰਮੀ, ਮੈਨੂੰ ਅੱਗੇ ਸਵੇਰ ਦਾ ਬੜਾ ਗੁੱਸਾ ਵਾ, ਐਵੇਂ ਹੁਣ ਏਦਾਂ ਨਾ ਕਰੀ ਜਾਓ।
ਇੱਕ ਉਹਨੇ ਲਵਲੀ ਨੇ ਵੀ ਆ ਉਹਦਾ ਡੰਡਾ ਜਿਹਾ ਵੀ ਲਾਹ ਛੱਡਿਆ ਪਿੱਛਿਓਂ। ਉਹੋ ਹੀ ਹੋਵੇ ਤਾਂ ਵੀ ਬੰਦਾ ਸਵਾਦ ਨਾਲ ਬਹਿ ਜਾਂਦਾ ਕਿਤੇ।
ਮੰਮੀ ਚੰਗੀਆਂ ਭਲੀਆਂ ਬੈਠੀਆਂ ਸੀ, ਤੁਸੀਂ ਤਾਂ ਏਦਾਂ ਕਰਨ ਦੇ ਸੀ ਜਿੱਦਾਂ ਪੰਨੀ ਪਿੱਛੋਂ ਡਿੱਗ ਗਏ ਹੁੰਦੇ ਆ।
ਵੇਖ ਰੁਪਿੰਦਰ, ਜੇ ਮੈਂ ਤੈਨੂੰ ਕਿਹਾ ਸੀ ਨਾ ਵੀ ਦੋਵੇਂ ਪਾਸੇ ਲੱਤਾਂ ਕਰਕੇ ਬਹਿ ਜਾ, ਤੇ ਤੂੰ ਤਾਂ ਨਹੀਂ ਬਹਿਣ ਡਈ ਹੈਗੀ। ਤੇ ਫਿਰ ਜਾਣਾ ਕਿੱਦਾਂ ਸੀ? ਕਿੱਡੀ ਦੂਰ ਤੇ ਜਾਣਾ ਸੀਗਾ, ਸੌਖਾ ਜਾਇਆ ਜਾਣਾ ਸੀ?
ਤੇ ਜਦੋਂ ਮੈਂ ਸਵੇਰੇ ਕਹਿਣ ਡਈ ਸੀ ਮੈਂ ਨਹੀਂ ਜਾਣਾ, ਤੁਸੀਂ ਕਿਉਂ ਕਿਹਾ ਫਿਰ ਬਾਰ-ਬਾਰ?
ਤੇ ਤੂੰ ਤੇ ਬੋਲੀ ਜਾਨੀ, ਬੋਲੀ ਜਾਨੀ, ਮੈਂ ਕਹਿਣ ਡਈ ਆ ਵੀ ਤੈਨੂੰ ਸਮਝਾਉਣ ਡਈ ਪਿਆਰ ਨਾਲ, ਤੂੰ ਤੇ ਆਖੇ ਨਹੀਂ ਲੱਗਣ ਡਈ ਸਗੋਂ।
ਮੰਮੀ ਕੀ ਤੁਸੀਂ ਸਮਝਾਉਂਦੇ ਆ ਵੀ?
ਚਾਹ ਪਾਣੀ ਦੇਣ ਦੀ ਬਜਾਏ ਤੂੰ ਤੇ ਗਲ ਪੈਣ ਡਈ ਆਉਂਦਿਆਂ ਹੀ।
ਬਸ ਤੁਸੀਂ ਤਾਂ ਮੈਨੂੰ ਸ਼ਦੈਣੀ ਸਮਝਿਆ ਵੀ ਘਰ ਦੇ ਵਿੱਚ, ਵੀ ਚੱਲ ਨਾਲ ਵੀ ਲੈ ਜਾਓ ਤਾਂ ਵੀ ਕੋਈ ਨਹੀਂ, ਜੇ ਘਰ ਛੱਡ ਜਾਓ ਤਾਂ ਵੀ ਇਹਨੇ ਕਿਹੜਾ ਬੋਲਣਾ ਵਾ।
ਨਹੀਂ ਤੂੰ ਬੋਲ ਲਾ, ਉੱਚੀ ਉੱਚੀ ਬੋਲ, ਲਾਗੇ ਗੁਆਂਢ ਨੂੰ ਵੀ ਪਤਾ ਲੱਗੇ ਵੀ ਬੋਲਣ ਡਈ ਆ ਇਹ।
ਨਾ ਉਹ ਗਵਾਂਢੀ ਤੁਹਾਡੀ ਬੜੀ ਸਿਫਤ ਕਰਦੇ ਆ, ਤੇ ਜਿੱਦਾਂ ਦੇ ਤੁਸੀਂ ਹੈਗੇ ਉਦਾਂ ਦੀ ਉਹਨਾਂ ਨੇ ਸਿਫਤ ਕਰਨੀ ਆ।
ਨਹੀਂ ਮੈਨੂੰ ਲੱਗਦਾ ਵਾ ਵੀ ਮਗਰੋਂ ਉੱਧਰ ਗਈ ਹੋਣੀ ਆ ਤੇ ਵਾਹਵਾ ਉਹਨੇ ਤੈਨੂੰ ਪਾਣ ਚੜਾਈ ਆ।
ਮੰਮੀ ਉਹਨੇ ਮੈਨੂੰ ਕੋਈ ਪਾਣ ਨਹੀਂ ਚੜਾਈ, ਠੀਕ ਵਾ ਨਾ?
ਇਸੇ ਕਰਕੇ ਤੈਨੂੰ ਮੈਂ ਨਾਲ ਖੜਨ ਲੱਗੀ ਸੀ। ਮੈਨੂੰ ਪਤਾ ਸੀ ਵੀ ਜਾਂ ਉਹਨੇ ਇੱਧਰ ਆ ਜਾਣਾ ਤੇ ਜਾਂ ਤੂੰ ਉੱਧਰ ਚੱਲ ਜਾਣਾ।
ਉਹ ਤੁਸੀਂ ਜਲੂਸ ਕੱਢਣਾ ਸੀ ਮੇਰਾ, ਜਲੂਸ ਤੁਸੀਂ ਕੱਢਤਾ ਗਲੀ ਦੇ ਵਿੱਚ, ਜੋ ਤੁਸੀਂ ਚਾਹੁੰਦੇ ਸੀ ਉਹ ਹੋ ਗਿਆ।
ਜਲੂਸ ਏਦਾਂ ਨਹੀਂ ਨਿਕਲਦਾ, ਮੈਨੂੰ ਲੱਗਦਾ ਵੀ ਤੇਰਾ ਜਲੂਸ ਕੱਢਣਾ ਹੀ ਪੈਣਾ ਵਾ ਹੁਣ, ਦੱਸਣਾ ਹੀ ਪੈਣਾ ਲੋਕਾਂ ਨੂੰ ਵੀ ਜਲੂਸ ਕਿੱਦਾਂ ਨਿਕਲਦਾ।
ਨਾ। ਬੜਾ ਗਏ ਸੀ ਵਿਆਹ ਤੇ, ਬੜਾ ਗਏ ਸੀ, ਉੱਥੇ ਚਾਹ ਪਾਣੀ ਨਹੀਂ ਪੁੱਛਿਆ ਕਿਸੇ ਨੇ?
ਨੀ ਪੀ ਕੇ ਹੀ ਆਏ ਆ ਉੱਥੋਂ।
ਪੀਤਾ ਚਾਹ ਪਾਣੀ ਮੈਨੂੰ ਤੇ ਨੀ ਲੱਗਦਾ, ਮੈਨੂੰ ਤਾਂ ਜ਼ਿਆਦਾ ਉਦਾਂ ਹੀ ਆਏ ਆ।
ਹੁਣ ਐਡੀ ਦੂਰੋਂ ਆਏ ਆ ਤੇ ਥੱਕ ਗਏ ਆ ਤੇ ਚਾਹ ਪੀਣ ਨੂੰ ਜੀ ਕਰਦਾ ਹੀ ਆ।
ਜੀ ਕਰਦਾ ਤੇ ਬਣਾਓ, ਰਸੋਈ ਵਿੱਚ ਸਾਰਾ ਕੁਝ ਪਿਆ, ਬਣਾ ਕੇ ਤੇ ਪੀ ਲਓ।
ਤੂੰ ਨਹੀਂ ਬਣਾ ਕੇ ਦੇਣੀ ਚਾਹ?
ਮੰਮੀ, ਆਹ ਭਲਾ ਕਿੱਦਾਂ ਦੀ ਗੱਲ ਹੋਈ?
ਨੀ ਜਿੱਦਾਂ ਤੂੰ ਬਕਵਾਸ ਕਰਨ ਡਈ ਆ ਨਾ, ਤੂੰ ਏਦਾਂ ਹੀ ਰੁੱਖ ਆਉਣਾ ਵਾ। ਘੁੱਟ ਚਾਹ ਬਣਾਉਣ ਨੂੰ ਕੀ ਕਹਿ ਤਾ, ਤੂੰ ਤੇ ਬੋਲਣੋਂ ਹੀ ਨਹੀਂ ਹਟਣ ਡਈ ਗਾੜੀ।
ਬਸ ਇਹੋ ਕਸਰ ਬਾਕੀ ਰਹਿ ਗਈ ਤੁਹਾਡੀ, ਹੈ ਨਾ?
ਚਾਹ ਦੀ ਗੱਲ ਵਾ ਨਾ, ਚਾਹ ਮੈਂ ਬਣਾ ਕੇ ਪੀ ਲੈਨੀ ਆ, ਪਰ ਇਹ ਆ ਵੀ ਇੱਕ ਵਾਰੀ ਤੇਰੀ ਅਕਲ ਟਿਕਾਣੇ ਲਿਆ ਦੂੰਗੀ ਹੁਣ ਮੈਂ।
ਹੱਥ ਵੀ ਚੁੱਕਣ ਲੱਗ ਪਈ ਆ।
ਬਹਿ ਕੇ ਤੇ ਰੋਈ ਜਾ ਇੱਥੇ ਜੰਮਣ ਵਾਲਿਆਂ ਨੂੰ।
ਇੱਕ ਆਪਣਾ ਕਸੂਰ ਤੇ ਉੱਤੋਂ ਮੇਰੇ ਉੱਤੇ ਮਰੀ ਜਾਂਦੇ ਆ ਵੀ।
ਸੰਦੀਪ, ਉਹ ਲੈ ਵਾ ਚਾਹ।
ਚਾਹ ਤਾਂ ਮੈਂ ਤੁਹਾਨੂੰ ਬਣਾ ਦਿੰਨੀ ਆ, ਮੇਰੀ ਗੱਲ ਸੁਣੋ।
ਹਾਂਜੀ।
ਮੇਰੇ ਫੋਨ ਦਾ ਰੀਚਾਰਜ ਖਤਮ ਹੋ ਗਿਆ ਵਾ ਤੇ ਕਰਵਾ ਕੇ ਲਿਆ ਕੇ ਦਿਓ।
ਪਹਿਲਾਂ ਚਾਹ ਤੇ ਲਿਆ ਦਿੰਦੀ ਮੈਨੂੰ।
ਚਾਹ ਮੈਂ ਬਣਾ ਦਿੰਨੀ ਆ, ਪਹਿਲਾਂ ਕਰਵਾ ਕੇ ਲਿਆ ਦਿਓ, ਤੁਹਾਡੇ ਆਉਂਦੇ ਨੂੰ ਬਣਾ ਦਿੰਨੀ ਮੈਂ ਝੱਟ ਹੀ।
ਮੇਰੀ ਗੱਲ ਸੁਣ ਸੰਦੀਪ, ਉਹ ਡੇਅਰੀ ਵਾਲੇ ਕੋਲ ਨਾ ਕੱਲ ਨੂੰ ਪੈਸੇ ਮਿਲ ਜਾਣੇ ਆ।
ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਕਰਕੇ ਦਿਓ ਰਿਚਾਰਜ। ਨਾਲੇ ਤੁਸੀਂ ਕਹਿੰਦੇ ਆ ਕਿ ਸਬਜ਼ੀ ਉੱਥੋਂ ਵੇਖ ਕੇ ਬਣਾਇਆ ਕਰੀਂ, ਤੇ ਫਿਰ ਮੈਂ ਕਿੱਦਾਂ ਬਣਾਉਂਗੀ ਸਬਜ਼ੀ?
ਉਹ ਕੱਲ ਨੂੰ ਨਾ ਡੇਅਰੀ ਤੋਂ ਪੈਸੇ ਮਿਲ ਜਾਣੇ, ਮੈਂ ਕੱਲ ਨੂੰ ਲੈ ਆਉਂਗਾ, ਕੱਲ ਨੂੰ ਕਰਾ ਦੂੰਗਾ ਆਉਂਦਾ ਆਉਂਦਾ ਹੀ।
ਕੱਲ ਨੂੰ ਤੁਸੀਂ ਕਿਹੜੇ ਵੇਲੇ ਕਰਾਓਗੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ। ਅੱਜ ਮੈਂ ਰਾਤ ਨੂੰ ਸਬਜ਼ੀ ਕਿੱਦਾਂ ਬਣਾਉਣੀ ਆ?
ਇਹ ਵੀ ਪੰਗਾ ਹੀ ਆ, ਫੋਨ ਤੋਂ ਵੇਖ ਵੇਖ ਸਬਜ਼ੀਆਂ ਬਣਾਉਣੀਆਂ। ਅੱਜ ਮੈਂ ਪੰਗਾ ਹੀ ਪਾ ਲਿਆ ਵਾ। ਸੰਦੀਪ, ਇੱਕ ਵਾਰੀ ਵੇਖ ਤੇ ਲਈ ਆ, ਉਹ ਸਬਜ਼ੀ ਬਣਾਉਣੀ ਆ ਤੇ ਵੇਖ ਕੇ ਬਣਾ ਲਿਆ ਕਰ।
ਸਬਜ਼ੀਆਂ ਵੱਖ-ਵੱਖ ਬਣਾਉਣੀਆਂ ਹੁੰਦੀਆਂ ਵਾ, ਕਈ ਤਰ੍ਹਾਂ ਦੇ ਮਸਾਲੇ ਪੈਣੇ ਹੁੰਦੇ ਵਿੱਚ।
ਉਹ ਤੜਕਾ ਤੇ ਉਦਾਂ ਹੀ ਲੱਗਣਾ ਵਾ ਜਿੱਦਾਂ ਉਹਨੂੰ ਲੱਗਿਆ ਸੀ।
ਮੰਨ ਲਓ ਜੇ ਮੈਂ ਸਾਗ ਬਣਾਉਂਗੀ ਤੇ ਮੈਂ ਉਹ ਮਸਾਲੇ ਪਾ ਦੂੰਗੀ ਸਾਰੇ? ਸਾਗ ਵੀ ਤੇ ਵੱਖਰੇ ਤਰੀਕੇ ਨਾਲ ਬਣਨਾ ਵਾ।
ਤੇ ਆਹ ਚੰਗਾ ਪੰਗਾ ਹੀ ਉਹ।
ਮੈਨੂੰ ਨਹੀਂ ਪਤਾ, ਜਿੱਥੋਂ
ਮੇਰੀ ਗੱਲ ਸੁਣ, ਮੰਮੀ ਨੂੰ ਫੋਨ ਕਰਕੇ ਪੁੱਛ ਲਿਆ ਕਰ।
ਤੇ ਮੰਮੀ ਨੂੰ ਫੋਨ ਕਰਕੇ ਕਿੱਥੋਂ ਪੁੱਛਾਂ ਹੁਣ ਮੈਂ? ਰਿਚਾਰਜ ਕਰਵਾ ਕੇ ਦੋਗੇ ਤੇ ਕਰੂੰਗੀ।
ਉਹ ਚੱਲ ਠੀਕ ਆ, ਜਾਨਾ ਮੈਂ, ਰਿਚਾਰਜ ਕਰਾ ਲਿਆਉਣਾ ਮੈਂ।
ਚਾਰਜ ਕਰਵਾ ਕੇ ਲਿਆ ਦਿਓ, ਮੈਂ ਚਾਹ ਬਣਾਉਣੀ ਤੁਹਾਡੇ ਆਉਂਦਿਆਂ ਨੂੰ।
ਠੀਕ ਆ। ਓਏ ਆਹ ਪੰਗਾ ਇਹਦਾ ਚੰਗਾ ਹੀ ਉਹ, ਫੋਨ ਤੋਂ ਵੇਖ ਕੇ ਸਬਜ਼ੀਆਂ ਬਣਾਉਣੀਆਂ। ਬੰਦਾ ਇੱਕ ਵਾਰੀ ਚੀਜ਼ ਵੇਖ ਲੇ ਨਾ, ਉਦਾਂ ਹੀ ਬਣਾਉਣ ਡਿਆ ਪੈਂਦਾ ਵਾ। ਪਰ ਇਹ ਕਿੱਥੋਂ ਦਿਮਾਗ ਲੈ ਆਈ ਆ, ਕਿਸੇ ਨੇ ਸਿਖਾਇਆ ਕੱਖ ਨਹੀਂ ਇਹਦੇ। ਹਾਂਜੀ ਭਾਈ, ਕੀ ਹਾਲ ਜੀ?
ਠੀਕ ਆ ਭਾਜੀ, ਕੀ ਹਾਲ ਆ?
ਵਧੀਆ, ਵਧੀਆ। ਠੀਕ ਠਾਕ? ਵਧੀਆ ਜੀ, ਵਧੀਆ। ਤੇ ਰਿਚਾਰਜ ਕਰਨਾ ਸੀ ਇੱਕ।
ਕੋਈ ਨਹੀਂ ਭਾਜੀ, ਕਰ ਦਿੰਦੇ ਆ। ਨੰਬਰ ਲਾਓ, ਦੇਖ ਲੈਂਦੇ ਕਿ ਸਕੀਮ ਕਿਹੜੀ।
ਵੇਖਿਓ ਹੁਣ, ਚੈੱਕ ਕਰੀ ਭਲਾ ਸਕੀਮ।
ਭਾਜੀ, 300 ਵਾਲੀ ਆ, 1.5 GB ਪਰ ਡੇ।
ਹੋਰ ਨਹੀਂ ਕੋਈ ਹੈਗੀ? ਛੋਟਾ ਨਹੀਂ ਹੈਗਾ ਕੋਈ ਰਿਚਾਰਜ?
ਛੋਟਾ ਫਿਰ ਨੈਟ ਤੋਂ ਬਿਨਾ ਆ ਜਾਣਾ 199 ਰੁਪਏ ਦਾ।
ਨਹੀਂ, ਨੈਟ ਤੇ ਚਾਹੀਦਾ ਯਾਰ।
ਨੈਟ ਚਾਹੀਦਾ? ਹਾਂਜੀ। 300 ਵਾਲਾ ਹੀ ਕਰਾ ਲਓ।
ਚੱਲ ਕਰ ਦੇ ਫਿਰ, ਉਹੀ ਕਰ ਦੇ।
ਠੀਕ ਹੈ ਭਾਜੀ। ਹੋ ਗਿਆ ਭਾਜੀ।
ਹੋ ਗਿਆ?
ਹਾਂਜੀ।
ਇੱਕ ਮਿੰਟ, ਮੈਂ ਦੇਖ
ਦੇਖ ਲਓ, ਮੈਸੇਜ ਆ ਗਿਆ।
ਆਹ ਲਓ 300। ਠੀਕ ਹੈ ਜੀ।
ਠੀਕ ਹੈ ਭਾਜੀ।
ਹਾਂ, ਤੇਰਾ ਚਾਰਜ ਹੋ ਗਿਆ ਵਾ। ਹਾਂ, ਮੈਸੇਜ ਕਾਹਦਾ ਵਾ? ਜ਼ੋਮੈਟੋ ਤੋਂ ਆਰਡਰ ਕੀਤਾ ਵਾ 800 ਰੁਪਈਆ। ਜ਼ੋਮੈਟੋ ਤੋਂ ਇਹਨੇ ਕੀ ਮੰਗਵਾਇਆ ਵਾ? ਇਹ ਮੈਨੂੰ ਲੱਗਦਾ ਵਾ ਇਹ ਸੰਦੀਪ ਨੇ ਇੰਨੀ ਸਵਾਦ ਸਬਜ਼ੀ ਬਣਾਈ ਹੈ ਨਾ, ਇਹ ਜ਼ੋਮੈਟੋ ਤੋਂ ਆਰਡਰ ਕੀਤਾ ਇਹਨੇ, ਇਹਨੇ ਆਪ ਨਹੀਂ ਬਣਾਈ। ਉਦੋਂ ਨਾ ਇਹਨੇ ਸਬਜ਼ੀ ਆਪ ਨਹੀਂ ਬਣਾਈ, ਇਹਨੇ ਸਭ ਕੁਝ ਆਰਡਰ ਕੀਤਾ ਵਾ, ਤਾਂ ਹੀ 800 ਰੁਪਏ ਦਾ ਮੈਸੇਜ ਆਇਆ ਵਾ। ਕੋਈ ਗੱਲ ਨਹੀਂ, ਮੈਨੂੰ ਨਾ ਮੈਂ ਰੰਗੇ ਹੱਥੀਂ ਫੜਨਾ ਵਾ। ਇਹਨੂੰ ਕਹਿਣਾ ਤੇਰੇ ਲਾਗੇ ਖਲੋਣਾ ਵਾ, ਵੇਖ YouTube ਤੋਂ ਤੇ ਬਣਾ ਸਬਜ਼ੀ।